ਟੀਨੂ ਵੀਰਾ ਤੇ ਇਹ ਵੀਰੇ ਹੁਣੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਟੀਨੂ ਵੀਰੇ ਹੁਣੀ ਸਾਨੂੰ ਫੋਨ ਕਰ ਰਹੇ ਸੀਗੇ। ਇੱਥੇ ਅਸੀਂ ਸ਼ਮਸ਼ਾਨ ਘਾਟ ਦੇ ਬਾਹਰ ਖੜੇ ਆ ਫਗਵਾੜੇ। ਇੱਥੇ ਇੱਕ ਬਜ਼ੁਰਗ ਪਿਆ ਵਿਚਾਰਾ, ਪਤਾ ਨਹੀਂ ਸਾਰੀ ਉਮਰ ਉਹਨੇ ਕਿੱਥੇ ਕਿੱਥੇ ਕਿੰਨਾ ਕੰਮ ਕੀਤਾ ਹੋਊ, ਕਿੰਨਾ ਖੂਨ ਪਸੀਨਾ ਵਹਾਇਆ ਹੋਊ, ਆਪਣੇ ਬੱਚਿਆਂ ਨੂੰ ਪਾਲਿਆ ਹੋਊ, ਪੜ੍ਹਾਇਆ ਲਿਖਾਇਆ ਹੋਊ, ਪਰ ਅੱਜ ਉਹ ਬਜ਼ੁਰਗ ਇੱਕ ਲਵਾਰਸ ਹਾਲਤ ਦੇ ਵਿੱਚ ਇੱਥੇ ਪਿਆ ਤੇ ਇੱਥੇ ਨਗਨ ਅਵਸਥਾ 'ਚ ਸੀ ਪਹਿਲਾਂ, ਹਨਾ, ਕੱਪੜੇ ਵੀ ਹੈ ਨਹੀਂ ਸੀ ਕਹਿੰਦੇ ਤਨ ਤੇ।
ਔਰ ਪਾਣੀ ਦੇ ਵਿੱਚ
ਆ ਜਾਓ ਇੱਧਰ ਨੂੰ। ਪਾਣੀ ਦੇ ਵਿੱਚ ਪਏ ਸੀ ਇੱਥੇ, ਕਿਉਂਕਿ ਹੁਣ ਪਿਛਲੇ 3-4 ਦਿਨਾਂ ਤੋਂ ਤੁਹਾਨੂੰ ਪਤਾ ਮੀਂਹ ਪੈ ਰਿਹਾ ਸੀ, ਵੱਧ ਹੀ ਹੋ ਗਏ ਦਿਨ, ਤੇ ਇਹ ਮੀਂਹ ਵਾਲੇ ਦਿਨ ਵੀ ਇੱਥੇ ਪਾਣੀ 'ਚ ਹੀ ਗੁਜ਼ਾਰ ਰਹੇ ਸੀ। ਇਹ ਟੀਨੂ ਵੀਰੇ ਉਹਨਾਂ ਨੇ, ਬਬਲੇ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਭੇਜੀ। ਇਹਨਾਂ ਨੇ ਚੱਕ ਕੇ ਇੱਥੇ ਸ਼ਮਸ਼ਾਨ ਘਾਟ ਦੇ ਬਾਹਰ ਬਾਪੂ ਜੀ ਨੂੰ ਪਾਇਆ, ਮਾੜੇ ਮੋਟੇ ਕੱਪੜੇ ਚੇਂਜ ਕਰਾਏ। ਤੇ ਸਾਡੇ ਨਾਲ ਕਰਨੈਲ ਵੀਰੇ ਹੁਣੀ ਵੀ ਸਾਡੇ ਟੀਮ ਦੇ ਮੈਂਬਰ ਆ ਫਗਵਾੜੇ ਤੋਂ। ਪਰ ਬਾਪੂ ਜੀ ਨੂੰ ਆਪਾਂ ਪੁੱਛਦੇ ਹਾਂ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਕੀ ਨਾਂ ਤੁਹਾਡਾ?
ਬਹੁਤ ਵਧੀਆ।
ਨਾਮ ਕੀ ਹੈ ਤੁਹਾਡਾ? ਮਾਸਕ ਦਿਓ।
ਉਹ ਵਧੀਆ ਮੇਰਾ ਘਰ
ਨਾਮ ਕੀ ਹੈ ਤੁਹਾਡਾ? ਨਾਮ ਕੀ ਆ?
ਦਰਸ਼ਨ।
ਦਰਸ਼ਨ ਲਾਲ।
ਹਾਂਜੀ।
ਠੀਕ ਹੈ ਬਾਪੂ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਫਗਵਾੜੇ।
ਫਗਵਾੜੇ ਕਿਹੜਾ ਮਹੱਲਾ?
ਮਹੱਲੇ ਦਾ ਮੈਨੂੰ ਚੇਤਾ ਨਹੀਂ ਰਿਹਾ।
ਬੱਚੇ ਕਿੰਨੇ ਆ ਤੁਹਾਡੇ ਬੱਚੇ?
ਬੱਚਾ ਮੇਰਾ ਕੋਈ ਨਹੀਂ।
ਠੀਕ ਹੈ, ਭੈਣ ਭਰਾ?
ਭਰਾ ਦਾ ਇੱਕ ਛੇ ਸੀ।
6 ਭਰਾ।
ਹਾਂ।
ਠੀਕ ਆ। ਹੁਣ ਘਰ ਕਿੱਥੇ ਆ ਤੁਹਾਡਾ ਘਰ?
ਉੱਥੇ ਹੀ ਸਭ
ਕਿੱਥੇ ਹੀ?
ਰੱਬ ਦੇ ਘਰ ਚਲੇ ਗਏ।
ਨਹੀਂ, ਘਰ ਕਿੱਥੇ ਸੀ ਤੁਹਾਡਾ?
ਮੈਂ ਕਿੱਥੇ ਦੱਸਾਂ, ਉੱਥੇ ਉਹ ਫਗਵਾੜੇ ਦੇ ਕੋਲ ਤੁਸੀਂ ਉੱਤਾ ਪਿੰਡ ਭਾਣੋ ਕੀ ਠੱਕਰ ਕੀ ਸਭ ਜਾਣਦੇ ਹੋਣੇ ਆ।
ਠੱਕਰ ਕੀ ਪਿੰਡ ਆ ਤੁਹਾਡਾ?
ਹਾਂ, ਨਹੀਂ ਘਰੇ ਤਾਂ ਸਾਡਾ ਫਗਵਾੜੇ ਹੀ ਹੈ।
ਹਾਂ, ਫਗਵਾੜੇ ਕਿੱਥੇ?
ਮੈਨੂੰ ਨਹੀਂ ਹੁਣ ਚੇਤਾ ਰਿਹਾ,
ਚੇਤਾ ਨਹੀਂ?
ਮੈਨੂੰ ਚੇਤੇ ਭੁੱਲ ਗਿਆ।
ਚੇਤਾ ਭੁੱਲ ਗਿਆ ਬਾਪੂ। ਕੋਈ ਨਾ ਬਾਪੂ, ਉੱਠ ਕੇ ਬੈਠੋ ਬਾਪੂ ਜੀ। ਨਾਮ ਪਵਾਤ। ਹਾਂਜੀ, ਤੁਹਾਡਾ ਨਾਂ ਕੀ ਹੈ? ਦਰਸ਼ਨ ਲਾਲ।
ਦੱਸਣਾ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਸ਼ੰਕਰ ਦਾਸ।
ਹੈ?
ਸ਼ੰਕਰ ਦਾਸ।
ਸ਼ੰਕਰ ਦਾਸ। ਤੇ 6 ਭਰਾ ਵਾਂ ਤੁਸੀਂ?
ਆਹ,
ਠੀਕ ਹੈ ਬਾਪੂ, ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ?
ਜ਼ਿਮੀਂਦਾਰ।
ਖੇਤੀਬਾੜੀ ਕਰਦੇ ਸੀ? ਹੈਂ, ਆਪਦੀ ਜ਼ਮੀਨ ਜਾਇਦਾਦ ਸੀਗੀ?
ਹਾਂਜੀ।
ਆਪਦੀ ਜ਼ਮੀਨ?
ਜ਼ਮੀਨ ਜਾਇਦਾਦ ਆਪਦੀ ਸੀ? ਜ਼ਮੀਨ ਆਪਦੀ ਸੀ?
ਸਾਡੇ ਤਾਂ ਨਹੀਂ ਸੀ, ਐਵੇਂ ਮੈਂ ਝੂਠ ਬੋਲੀ।
ਅੱਛਾ।
ਆ ਇੱਧਰ ਜਦੋਂ ਆਏ ਸੀ ਉਹ ਪੌੜੀ ਤੇ ਲਈ ਸੀ।
ਅੱਛਾ, ਕਿੱਥੋਂ ਆਏ ਸੀ ਤੁਸੀਂ?
ਲਾਲਪੁਰ ਦੇ ਜਦੋਂ ਸੀ ਪਰ।
ਲੈਲਪੁਰ ਤੋਂ ਕਿੱਥੋਂ? ਪਾਕਿਸਤਾਨ ਚੋਂ?
ਹਾਂ,
ਪਾਕਿਸਤਾਨ ਚੋਂ ਕਿੱਥੋਂ ਆਏ ਸੀ?
ਪਾਕਿਸਤਾਨ ਤੋਂ ਲਾਲਪੁਰ ਤੋਂ।
ਲੈਲਪੁਰ ਤੋਂ ਆਏ ਸੀ। ਕਿਹੜਾ ਚੱਕ ਸੀ ਤੁਹਾਡਾ ਉੱਥੇ?
ਮੈਨੂੰ ਤਾਂ ਜੀ ਚੱਕ ਚੁੱਕ ਯਾਦ ਨਹੀਂ, ਵੈਸੇ ਮੈਂ ਉਦੋਂ 7 ਕੁ ਸਾਲਾਂ ਦਾ ਸੀ।
ਤੁਸੀਂ 7 ਸਾਲਾਂ ਦੇ ਸੀ ਉਦੋਂ ਜਦੋਂ ਪਾਕਿਸਤਾਨ ਬਣਿਆ?
ਅੱਠਵਾਂ ਸਾਲ ਦਾ ਸੀ ਜਦੋਂ ਪਾਕਿਸਤਾਨ ਬਣਿਆ।
ਉਦੋਂ 8ਵਾਂ ਸਾਲ ਲੱਗਿਆ ਸੀ ਤੁਹਾਨੂੰ?
ਹਾਂ, ਹਾਂਜੀ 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 ਹਾਂਜੀ। ਮੈਂ ਤਾਂ 100 ਤੋਂ ਉੱਤੇ ਹੋ ਗਈ ਉਮਰ।
75। ਬਾਪੂ ਜੀ, 78 ਸਾਲ ਤਾਂ ਆਜ਼ਾਦ ਹੋਇਆਂ ਨੂੰ ਹੋ ਗਏ, 78 ਸਾਲ, ਤੇ ਤੁਹਾਨੂੰ 8 ਸਾਲ ਦੇ ਤੁਸੀਂ ਸੀ ਉਦੋਂ, ਮੰਨ ਲਓ 90 ਸਾਲ ਦੇ ਨੇੜੇ ਉਮਰ ਆ ਤੁਹਾਡੀ।
ਅੱਛਾ ਜੀ।
ਤੁਹਾਡੀ ਉਮਰ 90 ਸਾਲ ਆ? ਤੁਹਾਡੀ ਉਮਰ 90 ਸਾਲ ਹੋਊ, 90 ਸਾਲ।
ਤੇ ਅੰਗਰੇਜ਼ੀ ਸਾਲ ਕਹਿੰਦੇ ਆ।
ਹਾਂ, ਕਿਹੜੇ ਸੰਨ ਚ ਹੋਇਆ ਸੀ ਜਨਮ?
ਜਨਮ ਹੋਇਆ ਸੀ 530 ਚੱਕ ਨਾਰਗਵਾਲ।
ਹੈ?
530 ਚੱਕ ਨਾਰਗਵਾਲ।
530 ਚੱਕ ਨਾਰੰਗ।
530 ਚੱਕ ਨਾਰੰਗਵਾਲ।
ਨਾਰਗਵਾਲ। ਹਾਂਜੀ।
ਉੱਥੇ ਜਨਮ ਹੋਇਆ ਸੀ ਤੁਹਾਡਾ?
ਹਾਂਜੀ।
ਠੀਕ ਆ। ਤੁਹਾਡੇ ਪਿਤਾ ਜੀ ਤੇ ਖੇਤੀਬਾੜੀ ਕਰਦੇ ਸੀ?
ਉਹ ਵੀ ਖੇਤੀਬਾੜੀ
ਠੀਕ ਆ। 530 ਚੱਕ ਨਾਰੰਗਵਾਲ ਤੇ ਹੈ। ਠੀਕ ਆ ਬਾਪੂ ਜੀ। ਤੇ ਤੁਹਾਡੇ ਚਾਚੇ ਤਾਏ ਕਿੰਨੇ ਸੀ?
ਕਰਦੇ ਨਾਲ ਤਾਂ ਕੋਈ
ਪਾਕਿਸਤਾਨ ਤੋਂ ਆ ਕੇ ਫਿਰ ਇੱਥੇ ਕਿੱਥੇ ਜ਼ਮੀਨ ਅਲਾਟ ਹੋਈ ਸੀ ਤੁਹਾਨੂੰ ਪੰਜਾਬ 'ਚ?
ਨਾ ਯਾਦ ਕੋਈ ਨਹੀਂ ਸਾਨੂੰ ਤਾਂ।
ਅੱਛਾ, ਪੰਜਾਬ 'ਚ ਆ ਕੇ ਮਿਲੀ ਹੋਈ ਨਹੀਂ ਜ਼ਮੀਨ। ਠੀਕ ਆ। ਤੇ ਇੱਥੇ ਆ ਕੇ ਕੀ ਕੰਮ ਕੀਤਾ ਪੰਜਾਬ 'ਚ?
ਜ਼ੂਮ ਕਰ ਉੱਪਰਲਾ ਕੈਮਰਾ, ਜ਼ੂਮ ਕਰ ਉੱਪਰਲਾ ਕੈਮਰਾ ਰੋਮ ਰੋਮ। ਅੱਛਾ, ਜ਼ਿਆਦਾ ਨਹੀਂ, ਥੋੜਾ ਥੋੜਾ ਬਸ।
ਖੇਤੀਬਾੜੀ ਉਹ ਕਰੀ ਆ। ਕਿਹੜੇ ਪਿੰਡ ਕਰਦੇ ਸੀ?
ਪਿੰਡ ਦਾ ਤੁਹਾਨੂੰ ਦੱਸਿਆ ਉਹ
ਹੈ?
ਪਿੰਡ ਸੀ ਉਹ ਮੱਛਰ ਧੰਨ ਦਾ।
ਨੱਥੇਵਾਲ?
ਹਾਂਜੀ।
ਨੱਥੇਵਾਲ ਪਿੰਡ ਬਾਹਮਣਾ ਦਾ ਕਿਵੇਂ?
ਦਾ ਹੀ ਸੀ।
ਨੱਥੇਵਾਲ ਪਿੰਡ ਇੱਥੇ ਕਿੱਥੇ ਪੈਂਦਾ? ਨੱਥੇਵਾਲ ਪਿੰਡ ਕਿਹੜੇ ਜ਼ਿਲ੍ਹੇ 'ਚ?
ਹਾਂ,
ਕਪੂਰਥਲੇ 'ਚ ਪੈਂਦਾ ਨੱਥੇਵਾਲ, ਕਪੂਰਥਲੇ 'ਚ ਪੈਂਦਾ।
ਪੈਂਦਾ ਕਪੂਰਥਲਾ
ਜੰਡਿਆਲੇ ਵਾਲਾ
ਮੈਂ ਉਹਦਾ ਪੂਰਾ ਬਾਪੂ ਦਰਸ਼ਨ ਲਾਲ।
ਉਹੀ ਆ, ਪਹਿਲਾਂ ਵੀ ਇਹਨਾਂ ਨੇ ਦੱਸਿਆ ਜੰਡਿਆਲੇ ਵਾਲਾ।
ਨੱਥੇਵਾਲ ਪਿੰਡ ਹੈਗਾ ਜੀ ਇੱਥੇ ਕਪੂਰਥਲੇ?
ਹਾਂ ਤੇ ਜੰਡਿਆਲੇ ਵੱਲ ਆ ਜੀ, ਜੰਡਿਆਲੇ ਵੱਲ।
ਜੰਡਿਆਲੇ ਕੋਲੇ, ਜੰਡਿਆਲੇ ਕੋਲੇ, ਉਹਦੇ ਕੋਲੇ ਨੱਥੇਵਾਲ ਪਿੰਡ ਆ। ਅੱਛਾ, ਉਹ ਪਿੰਡ ਆ ਤੇਰਾ ਸਰਹਾਲੀ, ਹਰਿਆਲਾ, ਸਰਹਾਲੀ।
ਆਵਾਜ਼ ਚੈੱਕ ਕਰ ਲੈ ਸੁੱਖ, ਆਵਾਜ਼ ਚੈੱਕ ਕਰ ਲੈ ਭੈਣ, ਖੜਦੇ ਹੁੰਦੇ ਆ ਉੱਤੇ ਕੀ ਕਰੀ ਜਾਂਦਾ ਤੂੰ?
ਨਿਕਲੇ ਜਹਾਜ਼ ਬਾਪੂ ਜਹਾਜ਼ ਨਿਕਲ ਹੀ ਆਉਣਾ ਨੀ।
ਖੜ ਕੇ ਬਾਈ ਕਿਹੜੀ ਖੇਤ ਆ ਰਹੀ ਆ?
ਚੱਲੀਏ ਫਿਰ, ਗੇੜਾ ਗੂੜਾ ਦੇ ਕੇ ਆਈਏ ਪਿੰਡ।
ਵੀਡੀਓ ਕਾਲ ਆ ਰਹੀ ਹੈ।
ਉਹ ਤੇ ਗੱਡੀ ਖੜੀ ਹੋਣੀ, ਚੱਲਦੇ ਆ।
ਉਹ ਚਲੋ
ਮੈਂ ਤੇਰਾ ਪੁੱਤ ਆ ਬਾਪੂ, ਪੁੱਤ।
ਨੱਥੇਵਾਲ ਤੋਂ ਜੀ ਮੈਂ ਫੋਟੋਆਂ ਭੇਜੀਆਂ ਸੀ, ਉਹ ਕਹਿੰਦੀ ਸਾਡੇ ਪਿੰਡ ਦਾ ਨਹੀਂ।
ਚੱਲੀਏ? ਕੋਈ ਨਾ ਫਿਰ ਮੇਰੇ ਘਰੇ ਰਹਿ ਪਈ, ਮੇਰਾ ਘਰ ਵੀ ਉਹ ਤੋਂ ਨੇੜੇ ਹੀ ਆ। ਮੇਰਾ ਪਿੰਡ ਹਸਨਪੁਰ ਆ, ਹਸਨਪੁਰ
ਸੁਣਿਆ ਜ਼ਰੂਰ ਆ, ਦੇਖਿਆ
ਸੁਣਿਆ ਨਾ? ਕੋਈ ਨਾ, ਅੱਜ ਦਿਖਾਉਂਦੇ ਆ ਤੈਨੂੰ, ਚੱਲ ਫਿਰ ਚੱਲੀਏ। ਹੋ ਖੜਾ। ਸਾਡੀ ਬੇਨਤੀ ਹੈ ਜੀ ਭੈਣਾਂ ਤੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਜੇ ਵੀਰ ਉਹਨਾਂ ਨੇ ਉਪਰਾਲਾ ਕੀਤਾ, ਇਹ ਉਪਰਾਲੇ ਨੂੰ ਤਾਂ ਹੀ ਦੂਰ ਪਊਗਾ ਜੇ ਇਹ ਉਪਰਾਲਾ ਨੇਪਰੇ ਚੜ੍ਹ ਜੇ। ਨੇਪਰੇ ਤਾਂ ਹੀ ਚੜੂਗਾ ਜੇ ਬਾਪੂ ਦਰਸ਼ਨ ਲਾਲ ਦਾ ਕੋਈ ਆਪਣਾ ਮਿਲ ਜੇ, ਬਾਪੂ ਦਾ ਕੋਈ ਭਰਾ, ਕੋਈ ਭਤੀਜਾ, ਕੋਈ ਭਤੀਜੀ, ਕੋਈ ਭਾਣਜੀ, ਕੋਈ ਮਾਮੇ ਦਾ ਪੁੱਤ, ਕੋਈ ਮਾਸੀ ਦਾ ਪੁੱਤ।
ਹੁਣ ਕੋਈ ਨਹੀਂ ਉਹਨਾਂ ਦੇ ਹੁੰਦਾ ਤਾਂ ਮੈਂ ਕਹਿੰਦਾ ਤੈਨੂੰ
ਬਾਪੂ ਭਤੀਜੇ ਤਾਂ ਹੋਣਗੇ, ਭਤੀਜੀਆਂ ਭਤੀਜੇ, ਭਾਣਜੇ ਭਾਣਜੀਆਂ। ਇੰਨਾ ਸਾਲ ਕਿੰਨਾ ਕੋਈ ਰਿਹਾ, ਕਿੱਥੇ ਰਿਹਾ ਫਿਰ? ਜਦੋਂ ਤੇਰੇ ਹੱਡ ਪੈਰ ਚੱਲਦੇ ਸੀ ਉਦੋਂ ਤੇ ਤੋਂ ਕੰਮ ਲਈ ਗਏ।
ਆਵਾਜ਼ ਵੀ ਸਹੀ ਹੁੰਦੀ ਆਵਾਜ਼ ਵੀ ਸਹੀ ਆ, ਥੋੜੀ ਬਲਰ ਜਿਹੀ ਹੁੰਦੀ।
ਫੇਰ ਫਗਵਾੜਾ ਆਉਂਦਾ ਸੀ। ਚੱਲ ਹੋ ਖੜਾ ਬਾਪੂ, ਅੱਜ ਆਪਣਾ ਬਾਪੂ ਦੇ ਨਾਲ। ਅੱਜ ਫਗਵਾੜੇ ਸ਼ਹਿਰ ਤੋਂ ਬਾਪੂ ਦਰਸ਼ਨ ਲਾਲ ਦੀ ਸੇਵਾ ਮਿਲੀ ਆ। ਬਾਪੂ ਪਾਕਿਸਤਾਨ ਦਾ ਜੰਮਿਆ ਹੋਇਆ, ਕਹਿੰਦਾ ਮੈਂ 8ਵਾਂ ਸਾਲ ਲੱਗਿਆ ਸੀ ਮੈਨੂੰ ਜਦੋਂ ਪਾਕਿਸਤਾਨ ਚ ਮੈਂ ਆਇਆ ਸੀ। 90 ਸਾਲ ਤੋਂ ਪਲੱਸ ਉਮਰ ਆ ਬਾਪੂ ਦੀ। ਉੱਥੇ ਬਾਪੂ ਨੇ ਦੱਸਿਆ ਚੱਕ ਕਿਹੜਾ ਚੱਕ ਸੀ ਬਾਪੂ ਪਾਕਿਸਤਾਨ ਚ, ਕਿਹੜਾ ਚੱਕ ਸੀ? ਹਾਂ, ਪਿੰਡ ਦਾ ਕੀ ਨਾਂ ਸੀ ਉੱਥੇ? ਹਾਂ, ਨੱਥੇਵਾਲ। ਨਹੀਂ, ਇੱਥੇ ਤਾਂ ਨੱਥੇਵਾਲ, ਉੱਥੇ ਪਾਕਿਸਤਾਨ ਚ ਕਿਹੜਾ ਪਿੰਡ ਸੀ? Hello hello
ਵੱਡੇ ਵੱਡੇ ਸਰਕਾਰ
ਹੈਲੋ। ਅੱਛਾ, ਚੱਲ ਹੋ ਖੜਾ ਫਿਰ ਬਾਪੂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚੱਕਦੇ ਸਮਾਨ, ਚੱਕਦੇ ਸੀ, ਚੱਕਦੇ ਆ, ਚੱਕਦੇ ਆ।
ਹਾਂਜੀ, ਆ ਗਏ ਲੈ ਚੱਲੇ।
ਕੰਮ ਤੇ ਉਹਨਾਂ ਵੀ ਕਰਦਾ ਪਿਆ। ਇਹਨਾਂ ਦੇ ਜਿਹੜੇ ਕੱਪੜੇ ਪਹਿਲਾਂ ਲਾਏ ਹੋਏ ਉਹ ਚਾਹੀਦੇ ਬਸ ਆਪਾਂ ਨੂੰ। ਸੋ ਬੜਾ ਦੁੱਖ ਲੱਗਦਾ ਜਦੋਂ ਅਸੀਂ ਆਪਣੇ ਬਜ਼ੁਰਗਾਂ ਨੂੰ ਏਦਾਂ ਰੁਲਦਿਆਂ ਨੂੰ ਲੈ ਕੇ ਜਾਂਦੇ ਹਾਂ। ਕੋਈ ਲਵਾਰਸ, ਕੋਈ ਅਪਾਹਜ, ਕੋਈ ਲੂਲਾ ਲੰਗੜਾ ਕੋਈ ਹੋਵੇ ਤਾਂ ਮੰਨੀਏ, ਜਾਂ ਕੋਈ ਪ੍ਰਵਾਸੀ, ਕੋਈ ਪਰਦੇਸੀ ਹੋਵੇ ਉਹ ਤਾਂ ਮੰਨੀਏ ਵੀ ਇੱਥੇ ਕੋਈ ਹੈ ਨਹੀਂ ਸੀ ਇਹਦਾ ਤੇ ਰੁਲ ਗਿਆ। ਇਹੋ ਜਿਹੇ ਬਜ਼ੁਰਗ ਜਿਨ੍ਹਾਂ ਨੇ ਜ਼ਿੰਦਗੀ ਦਾ ਇਹ ਗੋਲਡਨ ਸਮਾਂ ਆਪਣਿਆਂ ਦੇ ਵਿੱਚ ਬਤੀਤ ਕਰਨਾ ਸੀ, ਆਪਣਿਆਂ ਦੇ ਨਾਲ ਬਤੀਤ ਕਰਨਾ ਸੀ, ਇਹ ਅੱਜ ਰੋਲ ਰਹੇ ਨੇ। ਬਾਪੂ 90 ਸਾਲ ਦੇ ਕਰੀਬ ਉਮਰ ਆ, ਇਹ 90 ਸਾਲਾਂ ਤੇ ਸੜਕਾਂ ਤੇ ਥੋੜੀ ਰੁਲਦਾ ਸੀ, ਇਹ ਤਾਂ ਹੁਣ ਹੀ ਕਿਤੇ ਆਇਆ ਸੜਕਾਂ ਤੇ ਵਿਚਾਰਾ। ਪਹਿਲਾਂ ਤਾਂ ਕਿਤੇ ਘਰੇ ਹੀ ਰਹਿੰਦਾ ਸੀ ਇਹ। ਉਹ ਘਰ ਦੇ ਕਿੱਥੇ ਗਏ, ਉਹ ਕੌਣ ਸੀ, ਇਹ ਸਾਰੀ ਜਾਣਕਾਰੀ ਆਪਾਂ ਨੂੰ ਤਾਂ ਹੀ ਮਿਲ ਸਕਦੀ ਆ ਜੇ ਆ ਲਓ ਬਾਪੂ ਜੀ ਪਾਣੀ ਪੀ ਲਓ।
ਮਾੜਾ ਜਿਹਾ ਜ਼ੂਮ ਕਰੀ, ਬਲਰ ਜਿਹੀ ਆਉਂਦੀ ਆ।
ਹਾਂ ਲੀੜੇ ਮੈਂ ਲਿਆ ਲੈਣਾ।
ਕੀ ਕਹਿੰਦੇ?
ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ,
ਮਾੜਾ ਜਿਹਾ ਜ਼ੂਮ ਕਰ।
ਆ ਫੜੋ ਭਾਈ, ਭਾਈ ਆ ਲਓ ਪਾਣੀ ਲਓ।
ਇਹ ਵੀਰੇ ਉਹਨਾਂ ਦਾ, ਟੀਨੂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਟੀਨੂ ਵੀਰਾ ਕਿਉਂਕਿ ਆਪ ਦੀ ਸਮੱਸਿਆ ਜਾਂ ਫਿਜ਼ੀਕਲੀ ਬਾਰੇ ਇਸ ਸਮੱਸਿਆ ਨੂੰ ਸਮੱਸਿਆ ਨਹੀਂ ਸਮਝਦੇ, ਸਾਡੇ ਨਾਲ ਪਹਿਲਾਂ ਵੀ ਜੁੜੇ ਹੋਏ ਨੇ, ਸਾਡੇ ਸੇਵਾ ਦੇ ਨਾਲ ਵੀਰੇ ਹੁਣੀ ਜੁੜ ਕੇ ਸੇਵਾ ਕਰਦੇ ਨੇ, ਮੈਂਬਰ ਨੇ ਫਗਵਾੜੇ ਸ਼ਹਿਰ ਤੋਂ। ਕਰਨੈਲ ਸਿੰਘ ਵੀਰਾ ਵੀ ਮੈਂਬਰ ਆ, ਟੀਨੂ ਵੀਰੇ ਹੁਣੀ ਵੀ ਮੈਂਬਰ ਆ ਸਾਡੇ ਨਾਲ। ਇਹ ਵੀਰਾ
ਸੰਸਥਾ ਵਾਲੇ ਆਏ ਆ।
ਜਿਹੜੀ ਅੱਜ ਇਹ ਬਾਪੂ ਦੀ ਸੇਵਾ ਕਰ ਰਹੇ ਨੇ, ਸਾਡੇ ਨਾਲ ਭੇਜ ਰਹੇ ਨੇ, ਇਹ ਤਾਂ ਹੀ ਸਫਲ ਹੋਣੀ ਹੈ ਜੀ ਜੇ ਤੁਸੀਂ ਵੀ ਸਾਥ ਦੇਵੋ। ਤੁਹਾਡਾ ਸਾਥ ਇੰਨਾ ਕੀ ਚਾਹੀਦਾ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਬਾਪੂ ਨੂੰ ਕੋਈ ਪਹਿਚਾਣ ਰਿਹਾ ਵਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਬਸ ਬਹੁਤ ਬਹੁਤ ਧੰਨਵਾਦ, ਵੀਡੀਓ ਦੇਖਣ ਦਾ ਵੀ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮਹਾਰਾਜ ਕਿਰਪਾ ਕਰਨ। ਫਗਵਾੜੇ ਸ਼ਹਿਰ ਦੇ ਵਿੱਚ ਕਿਹੜਾ ਰੋਡ ਵੱਜਦਾ ਜੀ?
ਬੰਗਾ ਰੋਡ ਪੈਂਦਾ ਜੀ।
ਬੰਗਾ ਰੋਡ ਦੇ ਉੱਤੇ ਸ਼ਮਸ਼ਾਨ ਘਾਟ ਦੇ ਬਾਹਰ ਅਸੀਂ ਖੜੇ ਹਾਂ ਜੀ। ਤੇ ਤੁਸੀਂ ਸਾਰੇ ਜ਼ਰੂਰ ਸਾਡੇ ਇਸ ਉਪਰਾਲੇ 'ਚ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਵੀ ਬਹੁਤ ਜ਼ਿਆਦਾ ਵਾ।
ਇੱਥੇ ਪੂਰਾ ਪਾਣੀ ਸੀਗਾ ਜੀ ਉਸ ਦਿਨ, ਨਗਨ ਅਵਸਥਾ 'ਚ ਬਿਲਕੁਲ ਪਾਣੀ 'ਚ ਪਏ ਸੀ ਜੀ।
ਅੱਛਾ ਜੀ,
ਹਾਂਜੀ।
ਪਾਈ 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 ਵੀ ਸੀ।
ਧੰਨਵਾਦ ਬਾਈ ਤੁਹਾਡਾ, ਚਲੋ ਤੁਸੀਂ ਇਨਸਾਨੀਅਤ ਦਿਖਾਉਂਦੇ ਹੋਏ।
ਨਹੀਂ ਨਹੀਂ। ਮੈਂ ਭਾਜੀ ਤੁਸੀਂ ਜਾਣਦੇ ਹੋ ਸਰਜੀਤ
ਹਾਂ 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 ਵੀਰੇ, ਇਹ ਬਹੁਤ ਵਧੀਆ ਸਿੰਗਰ ਨੇ, ਬਹੁਤ ਵਧੀਆ ਵੀਰੇ ਹੁਣੀ ਜਗਰਾਤੇ ਲਾਉਂਦੇ ਨੇ, ਬਹੁਤ ਵਧੀਆ ਸਿੰਗਰ ਨੇ, ਬਹੁਤ ਚੰਗੇ ਇਨਸਾਨ ਵੀ ਨੇ।
ਨਾਲ ਕੁਮਾਰ।
ਅੱਜ ਕੱਲ ਬਾਕੀ ਸਾਰੇ ਅਹੁਦੇਦਾਰੀਆਂ ਜਾਂ ਜੋ ਵੀ ਸਾਡੇ 'ਚ ਕਲਾ ਹੈ, ਉਹ ਸਾਰੀਆਂ ਤਾਂ ਹੀ ਮਾਇਨੇ ਰੱਖਦੀਆਂ ਜੇ ਅਸੀਂ ਚੰਗੇ ਇਨਸਾਨ ਵੀ ਹਾਂ। ਤੇ ਚੰਗੇ ਇਨਸਾਨ ਹੋਣ ਦੀ ਫਰਕ ਇਹੀ ਆ, ਜਦੋਂ ਆਪਾਂ ਕਿਸੇ ਹੋਰ ਦੇ ਲਈ ਖੜਦੇ ਆ, ਕਿਸੇ ਹੋਰ ਦੇ ਨਾਲ ਖੜਦੇ ਆ, ਕਿਸੇ ਹੋਰ ਦੇ ਦਰਦ ਨੂੰ ਆਪਣਾ ਦਰਦ ਸਮਝਦੇ ਆ। ਤੇ ਅੱਜ ਅਸੀਂ ਫਗਵਾੜੇ ਸ਼ਹਿਰ ਤੋਂ ਬਾਪੂ ਜੀ ਨੂੰ ਲੈ ਕੇ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ।
ਇਹਨਾਂ ਦਾ ਜਿਹੜੇ ਪਹਿਲੇ ਕੱਪੜੇ ਪਾਏ ਹੋਏ ਸੀ ਉੱਥੇ ਹੀ ਪਏ ਸੀ, ਉਹਨਾਂ ਚੋਂ ਪਾਕਟ ਵਗੈਰਾ।